Institut Cartogràfic i Geològic de Catalunya ਸਭ ਜਿਹੜਾ ਜੀਹੋ ਫੜਿਆ ਕੀ ਆਖਣਾ ਮੰਨਦਾ ਇਹ ਜਿਹੜਾ ਗਰੋ ਹੈ ਇੱਕਾਕੀ ਲੰਮੇ ਸਮੇਂ ਤੋਂ ਰੋਪੜ ਸ਼ਹਿਰ ਦੇ ਵਿੱਚ ਵਕ-ਵਕ ਥਾਵਾਂ ਤੇ ਇਹੇ ਬਾਰਦਾਤਾ ਕਰਦੇ ਸੀ ਜਦੋਂ ਵੀ ਕਿਸੇ ਇਕੱਲੇ ਬੰਦੇ ਨੂੰ ਮੋਟਰਸਾਈਕਲ 'ਤੇ ਜਾਂਦੇ ਨੂੰ ਜਾਂ ਕਿਸੇ ਤੁਰੇ ਜਾਂਦੇ ਰਾਈ ਨੂੰ ਦੇਖ ਲੈਂਦੇ ਸੀ ਤੇ ਉਹਨਾਂ ਨੂੰ ਘੇਰ ਲੈਂਦੇ ਸੀ ਫੋਨ ਕੋਲ ਮੋਬਾਈਲ ਵਗੈਰਾ ਤੇ ਉਹ ਚੀਜ਼ਾਂ ਮੋਟਰਸਾਈਕਲ ਵਗੈਰਾ ਇਹ ਖੋਲੇ ਦੇ ਸੀ ਉਸ ਤੋਂ ਬਾਅਦ ਜਿਵੇਂ ਇਹ ਜ਼ਿਆਦਾਤਰ ਇਹ ਜਿਹੜਾ ਗੈਂਗ ਹੈ ਰਾਤ ਨੂੰ 12 ਵਜੇ ਤੋਂ ਲੈ ਕੇ ਸਵੇਰ 6 ਵਜੇ ਤੱਕ ਐਕਟ ਕਰਦਾ ਸੀ ਸਾਡੇ ਸ਼ਹਿਰ ਜਿਹੜੀ ਸਬਜ਼ ਮੰਡੀ ਹੈ ਉੱਥੇ ਕਾਫੀ ਲੰਮੇ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਕੁਝ ਲੇਡੀਜ਼ ਇਕੱਠੀਆਂ ਹੋ ਕੇ ਤੇ ਬੰਦੇ ਰਲ ਕੇ ਬੰਦੇ ਨੂੰ ਘੇਰ ਕੇ ਨਾਲੇ ਉਹਨਾਂ ਦੇ ਮੋਟਰਸਾਈਕਲ ਖੋਲੇਦੇ ਸੀ ਨਾਲੇ ਉਹਨਾਂ ਦੇ ਫਿਆਰਾ ਦੇ ਵਾਰ ਕਰਦੇ ਸੀ ਸਰ ਕਿੰਨੇ ਬੰਦੇ ਫੜੇ ਗਏ ਆ ਟੋਟਲ ਕਿੰਨੀਆਂ ਹੋਰ ਤਾਂ ਇਹਦੇ ਚ ਜਿਹੜੇ 12 ਬਰਾਬਰ ਦੇ ਫੜੇ ਗਏ ਨੇ ਜਿਨ੍ਹਾਂ ਦੇ ਵਿੱਚੋਂ 7 ਆਦਮੀ ਹਨ ਤੇ 5 ਔਰਤਾਂ ਸਰ ਇਹ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਉਸ ਐਕਸਲ ਐਕਟ ਦੇ ਲਾਗੂ ਚਲਾਇਆ ਜਾ ਰਿਹਾ ਸੀ ਅੱਜ ਇਹ ਗੱਲ ਜੇ ਸਾਹਮਣੇ ਨਹੀਂ ਪੂਰੀ ਆਈ ਸਾਹਮਣੇ ਉਹ ਤੇ ਜਿਹੜੀ ਉਹ ਵੀ ਜੋ ਦੇਖੀ ਹੈ ਸਰ ਇਹ ਕਿਸ ਤਰ੍ਹਾਂ ਦਾ ਮਤਲਬ ਹੈ ਜਿਆਦਾਤਰ ਜਿਹੜੀ ਇਹਨਾਂ ਦੀ ਗੱਲ ਇੱਕ ਲੁੱਟਾ ਖੋਣਾ ਮੋਟਰਸਾਈਕਲ ਖੋਹ ਲੈਣਾ ਜਾ ਕੇ ਉਸ ਤੋਂ ਪਰਸਪੁੱਲਣਾ ਇਸ ਤਰ੍ਹਾਂ ਦਾ ਗਿਰ ਗਿਆ ਹੈ ਸਾਰੇ ਇਹਨਾਂ ਦੇ ਨਾਲ ਹੋਰ ਵੀ ਸਾਥੀ ਇਹਨਾਂ ਦੇ ਹੋਣਗੇ ਹਾਂ ਇਹਨਾਂ ਦੇ ਸਾਡੇ ਕੋਲ ਪੰਜ ਸਾਥੀ ਜਿਹੜੇ ਅਜਿਹਨਾਂ ਚ ਤਿੰਨ ਔਰਤਾਂ ਦੋ ਆਦਮੀ ਆ ਉਹ ਮੌਕੇ ਤੋਂ ਉੱਥੋਂ ਭੱਜ ਗਏ ਤੇ ਕਾਫੀ ਲੰਮਾ ਚੜਵਾ ਆਏਗਾ ਕਿ ਗੈਗ ਸੀ ਇਹ ਔਰ ਇਹ ਸ਼ਹਿਰ ਇੱਕੋ ਛੇ ਥੋੜੇ ਜਿਹਾ ਨਸ਼ਾ ਲੈਣਦੇ ਵੀ ਆਤੀ ਨੇ ਨਸ਼ੇ ਦੀ ਮਤਲਬ ਲੈਣਦੇ ਆਦੀ ਹੋ ਕੇ ਕਰਕੇ ਇਸ ਤਰ੍ਹਾਂ ਦੀ ਗੱਲ ਤਾਂ ਤੁਹਾਨੂੰ ਅਨਜਾਣ ਦਿੰਦੇ ਸੇ ਔਰਤਾਂ ਮਤਲਬ ਬਗਲਾਇਆ ਜਾਂਦਾ ਸੀ ਬਨੇ ਬਨੇ ਲੋਕਾਂ ਨੂੰ ਹਾਂਜੀ ਹਾਂਜੀ ਫੇ ਲੁੱਟਿਆ ਜਾਂਦਾ ਸੀ ਹਾਂਜੀ ਹਾਂਜੀ ਤਾਂ ਕਿੰਨੇ ਲੋਕਾਂ ਦੇ ਖਿਲਾਫ ਕਾਨੂੰਨ ਕੋਲ ਜਿਹੜਾ ਲੋਕਾਂ ਦੇ ਇਸ ਤਰ੍ਹਾਂ ਲੋਕਾਂ ਦੇ ਖਿਲਾਫ ਮਕਾਦਮਾ ਦਰਜ ਹੈ Thank you. Thank you.